ਕਪੂਰਥਲਾ ਦੇ ਕਰਤਾਰਪੁਰ ਰੋਡ ਤੇ ਸਥਿਤ ਪਿੰਡ ਕਾਦੂਪੁਰ 'ਚ ਸਥਿਤ ਪ੍ਰਵਾਸੀ ਮਜ਼ਦੂਰਾਂ ਦੀਆਂ 7-8 ਝੋਪੜੀਆਂ ਨੂੰ ਸ਼ਾਮ ਵੇਲੇ ਅਚਾਨਕ ਅੱਗ ਲੱਗ ਗਈ। ਜੀ ਹਾਂ, ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਕੁਝ ਹੀ ਸਮੇਂ 'ਚ ਸਭ ਕੁਝ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦੀ ਜਦੋਂ ਸੂਚਨਾ ਮਿਲੀ ਤਾਂ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਕਰੀਬ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਉੱਤੇ ਇੱਥੇ ਕਾਬੂ ਪਾਇਆ ਗਿਆ। ਮੌਕੇ ਤੇ ਮੌਜੂਦ ਥਾਣਾ ਕੋਤਵਾਲੀ ਦੇ ਐਸਐਚਓ ਪਲਵਿੰਦਰ ਸਿੰਘ ਨੇ ਕੀ ਦੱਸਿਆ, ਤੁਸੀਂ ਆਪ ਹੀ ਸੁਣੋ।
सब सब जल गया, सारा सामान जल गया।
ऊंचा बोलो, क्या नाम है आपका?
रेनू देवी।
कितना पैसा पूसा, कितना नुकसान हो गया?
पैसा तो देरी नहीं था, 10,000 था पैसा और सामान सब था।
हाँ।
और कुछ नहीं।
बच्चे बुच्चे थे आपके साथ में?
हाँ, बच्चे मेरे साथ में हैं।
कितने बच्चे हैं, कैसे बच्चे यहाँ से?
बहुत ही जब जो आग लग गया ना, बत्ती होने लगा तो हम एजा से चल निकल गए बच्चे के लेके, एक ही बच्चा है।
कितनी झुग्गियां थी यहाँ पे?
7-8 झुग्गी।
सभी जल गई?
सब पूरा टोटल जल गया।
ठीक, क्या काम क्या करते हो?
कोई नहीं, आलू तालू में काम कर लेते हैं।
अच्छा, कहाँ के रहने वाले वैसे?
ऐसे हम कटिहार जिला के रहने वाले, सहरसा जिला के।
कितने समय से यहाँ रह रहे थे?
हम अथी 4-5 महीना से।
ਸਰ, ਕਿੰਨੀ ਕੁ ਨੁਕਸਾਨ ਹੋਇਆ, ਕਿੰਨੀ ਕੁ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ, ਕਿੰਨੀ ਮੁਸ਼ਕਲ ਕਰਨੀ ਪਈ?
ਸਰ, ਮੁਸ਼ੱਕਤ ਤੇ ਦੂਸਰੀ ਗੱਡੀ ਹੈ, ਇੱਕ ਗੱਡੀ ਨਾਲ ਕਾਫੀ ਕੰਟਰੋਲ ਕਰ ਲਿਆ ਸੀ ਅਸੀਂ ਪਹਿਲੀ ਗੱਡੀ ਨਾਲ।
ਹਾਂ,
ਹੁਣ ਦੂਸਰੀ ਗੱਡੀ ਆਈ ਹੈ, ਦੂਸਰੀ ਗੱਡੀ ਨਾਲ ਜਿਹੜਾ ਰਹਿ ਰੂ ਗਿਆ ਆ ਉਹ ਥੋੜ੍ਹਾ ਜਿਹਾ ਕੰਟਰੋਲ ਅਸੀਂ ਮਤਲਬ ਜਲਦੀ ਕੰਟਰੋਲ ਕਰ ਲਿਆ ਇਹਦਾ।
ਤੇ ਕਿੰਨਾ ਕੁ ਤੁਹਾਨੂੰ ਲੱਗਦਾ ਨੁਕਸਾਨ ਹੋ ਗਿਆ, ਕਿੰਨੀਆਂ ਝੁੱਗੀਆਂ ਸੀਗੀਆਂ?
ਤਕਰੀਬਨ ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਸੀ ਇਹਨਾਂ ਦੀਆਂ ਸਾਰੀਆਂ ਸੜ ਗਈਆਂ ਆ।
ਅੱਛਾ,
15, 20, 25 ਝੁੱਗੀਆਂ ਹੋਣੀਆਂ, ਇੰਨੀਆਂ ਕੁ ਸੜ ਗਈਆਂ ਸਾਰੀਆਂ।
ਠੀਕ।
ਹਾਂਜੀ।
ਤੇ ਕੋਈ ਇਹਦਾ ਜਾਨੀ ਨੁਕਸਾਨ ਕੋਈ ਇੱਦਾਂ ਕੋਈ?
ਨਹੀਂ, ਜਾਨੀ ਨੁਕਸਾਨ ਹਜੇ ਤੱਕ ਤੇ ਕੋਈ ਇਹਦੀ ਹੈ ਨਹੀਂ ਜਾਨੀ ਨੁਕਸਾਨ ਦਾ।
ਠੀਕ, ਤੇ ਫਾਇਰ ਬ੍ਰਿਗੇਡ ਮੌਕੇ ਤੇ ਟਾਈਮ ਸਿਰ ਪਹੁੰਚ?
ਹਾਂਜੀ, ਬਿਲਕੁਲ ਬਿਲਕੁਲ ਟਾਈਮ ਸਿਰ, ਜਦੋਂ ਇਹਨਾਂ ਦੀ ਕਾਲ ਆਈ ਫਾਇਰ ਬ੍ਰਿਗੇਡ 5 ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਈ ਹੈ।
ਠੀਕ। ਭਾਜੀ, ਇਹ ਕੀ ਘਟਨਾ ਹੋਈ ਸਾਰੀ ਦੱਸੋ ਕੀ?
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਾਦੂਪੁਰ ਪਿੰਡ ਦੇ ਵਿੱਚ ਜੋ ਪ੍ਰਵਾਸੀ ਜਿਹੜੇ ਹੈਗੇ ਆਣ ਕੇ ਝੁੱਗੀਆਂ ਬਣਾ ਕੇ ਰਹਿ ਰਹੇ ਆ, ਉਹਨਾਂ ਦੇ ਝੁੱਗੀਆਂ ਨੂੰ ਅੱਗ ਲੱਗ ਗਈ ਹੈ। ਅਸੀਂ ਉੱਥੇ ਮੌਕੇ ਤੇ ਪਹੁੰਚੇ ਤੇ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ। ਫਾਇਰ ਬ੍ਰਿਗੇਡ ਵੀ ਜਿਹੜੀ ਹੈਗੀ ਉਹ ਮੌਕੇ ਤੇ ਆ ਗਈ। ਉਹਨਾਂ ਨੇ ਸਾਰਾ ਜਿਹੜਾ ਹੈਗਾ ਕਰਕੇ ਮਿਹਨਤ ਕਰਕੇ ਤੇ ਅੱਗ ਜਿਹੜੀ ਹੈਗੀ ਬੁਝਾਈ ਹੈਗੀ ਹੈ ਜੀ। ਕਿਸੇ ਦਾ ਕੋਈ ਵੀ ਇੱਥੇ ਜਾਨੀ ਨੁਕਸਾਨ ਨਹੀਂ ਹੋਇਆ ਤੇ ਜੋ ਵੀ ਜਿਹੜਾ ਇੱਥੇ ਮਾਲ ਦਾ ਜਿੰਨਾ ਵੀ ਨੁਕਸਾਨ ਹੋਇਆ, ਕੋਈ ਜਿਹੜਾ ਜੋ ਝੁੱਗੀਆਂ ਦਾ ਨੂੰ ਅੱਗ ਲੱਗੀ ਹੈਗੀ, ਸੜੀਆਂ ਹੈਗੀਆਂ, ਉਹਦਾ ਮੁਲਾਂਕਣ ਜਿਹੜਾ ਹੈ ਸਿਵਲ ਡਿਪਾਰਟਮੈਂਟ ਹੈਗਾ ਉਹ ਕਰਕੇ ਤੇ ਉਹਦੇ ਮੁਤਾਬਿਕ ਜਿਹੜੇ ਹੈਗੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਾਰਨ ਕੀ ਰਹੇ ਅੱਗ ਲੱਗਣ ਦੇ ਕੋਈ?
ਕਾਰਨ ਇਹਨਾਂ ਦੇ ਅੰਦਰੂਨੀ ਕਿਤੇ ਉੱਥੋਂ ਕੋਈ ਖਾਣਾ ਖੂਣਾ ਬਣਾ ਰਹੇ ਸੀਗੇ, ਹਾਲੇ ਤੱਕ ਵੈਸੇ ਗੱਲ ਪੂਰੀ ਕਲੀਅਰ ਨਹੀਂ, ਖਾਣਾ ਖੂਣਾ ਬਣਾ ਰਹੇ ਸੀ, ਉੱਥੋਂ ਕਿਤੇ ਅੱਗ ਲੱਗ ਗਈ ਹੈਗੀ ਚੁੱਲ੍ਹੇ ਦੇ ਵਿੱਚੋਂ।
ਠੀਕ।
ਬਾਕੀ ਜਿਹੜੀ ਹੈਗੀ ਆ ਉਹ ਡਿਟੇਲ ਜਿਹੜੀ ਹੈਗੀ ਉਹ ਬਾਅਦ ਦੇ ਵਿੱਚ ਸ਼ੇਅਰ ਕਰ ਦਿੱਤੀ ਜਾਊਗੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਅਤੇ ਸਾਜਨ ਖੋਸਲਾ ਦੀ ਰਿਪੋਰਟ।